ਵਿੱਚ ਮੈਨੂੰ ਦੱਸਿਆ ਇੱਥੇ ਬਾਈਆਂ ਨੇ ਬੈਠੇ ਨੇ ਦੁਕਾਨ ਦੇ ਉੱਤੇ, ਕਹਿੰਦੇ ਜਿਹਦੇ ਕੋਲੇ ਪੰਜ ਕਿੱਲੇ ਪੈਲੀ ਆ ਉਹ ਸਭ ਤੋਂ ਵੱਡਾ ਸਰਦਾਰ ਆ। ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਪੰਜ ਪੰਜ ਕਿੱਲਿਆਂ 'ਚ ਘਰ ਹੀ ਵਲੀ ਬੈਠੇ ਆ। ਤੇ ਦੂਜੀ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਕਿ ਤੁਹਾਡੇ ਇਸ ਇਲਾਕੇ 'ਚ ਖਾਸ ਤੌਰ ਤੇ ਜਿੱਥੇ ਮੈਂ ਖੜਾ ਨੰਗਲ ਦੇ ਕੋਲੇ, ਇੱਥੇ ਬੰਦੇ ਨਹੀਂ ਵਿਹਲੇ ਮਿਲਦੇ। ਹਰ ਬੰਦਾ ਕੋਈ ਨਾ ਕੋਈ ਕੰਮ ਕਰਦਾ ਤੁਹਾਨੂੰ ਨਜ਼ਰ ਆਊਗਾ। ਪਰ ਜਿਹਦੇ ਕੋਲ ਚਾਰ ਛਿਆਹਠ ਪੈਲੀ ਹੈ ਉਹ ਕਾਕੇ ਅੱਜ ਕੱਲ ਚਿੱਟੇ ਪਾ ਕੇ ਕੁੜਤੇ ਪਜਾਮੇ ਤੇ ਵੱਡੀਆਂ ਲੈ ਕੇ ਗੱਡੀਆਂ ਖੁੱਲੇ ਖਰਚਿਆਂ ਤੇ ਹੋ ਕੇ ਕੰਮ ਛੱਡ ਗਏ। ਤਾਂ ਮੈਂ ਤੁਹਾਡੇ ਤੋਂ ਇੱਕ ਸੁਨੇਹਾ ਸਮੁੱਚੇ ਪੰਜਾਬ ਨੂੰ ਦੇਣਾ ਚਾਹੁੰਦਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ, ਸੰਗ ਨਹੀਂ ਹੁੰਦੀ, ਕੰਮ ਕੰਮ ਹੀ ਹੁੰਦਾ। ਜੇ ਕੰਮ ਕਰਾਂਗੇ, ਕਿਰਤ ਕਰਾਂਗੇ, ਬਿਮਾਰੀਆਂ ਤੋਂ ਵੀ ਬਚੇ ਰਵਾਂਗੇ ਤੇ ਆਪਦਾ ਘਰ-ਬਾਰ ਦਾ ਗੁਜ਼ਾਰਾ ਬਹੁਤ ਵਧੀਆ। ਜਿਵੇਂ ਮੈਨੂੰ ਹੁਣ ਉਹ ਬੈਠੇ ਨੇ, ਰਿਟਾਇਰਡ ਹੋਏ ਨੇ, ਕਿੱਥੇ ਚਲੇ ਗਏ? ਇੱਕ ਹੋਰ ਬੈਠੇ ਸੀ ਬਾਈ ਜੀ, ਆਓ ਖੜੇ ਆ, ਇਹ ਰਿਟਾਇਰ ਹੋਏ ਨੇ ਵੱਖ-ਵੱਖ ਮਹਿਕਮਿਆਂ ਦੇ ਵਿੱਚੋਂ। ਇਹ ਕਹਿੰਦੇ ਅਸੀਂ ਇੰਨੀਆਂ ਥੋੜੀਆਂ ਜ਼ਮੀਨਾਂ ਤੇ ਕਿੱਲਾ, ਦੋ ਕਿੱਲਾ, ਦੋ ਕਿੱਲੇ, ਅੱਧਾ ਕਿੱਲਾ, ਢਾਈ ਕਿੱਲੇ ਜ਼ਮੀਨ ਦੇ ਉੱਤੇ ਜਾਂ ਅਸੀਂ ਹੱਥੀਂ ਕਿਰਤ ਕਰਕੇ ਖੁਸ਼ ਹਾਂ ਤੇ ਜ਼ਿੰਦਗੀ ਬਹੁਤ ਕਮਾਲ ਦੀ ਕੱਢ ਰਹੇ ਹਾਂ। ਸੋ ਪੰਜਾਬੀਓ ਸਿੱਖਣ ਦੀ ਲੋੜ ਆ, ਜਿਹੜਾ ਕੰਮ ਅਸੀਂ ਬਾਹਰਲੇ ਮੁਲਕਾਂ 'ਚ ਕਰਦੇ ਹਾਂ ਜਾ ਕੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ, ਆ ਆਪਣੇ ਨੰਗਲ ਰੋਪੜ ਦੇ ਲੋਕ ਨੇ ਪਿੰਡ ਭੱਟੋ ਦੇ। ਕਿਉਂ ਜੀ ਦੱਸੋ ਤੁਸੀਂ ਪਿੰਡ ਵਾਲੇ, ਮੈਨੂੰ ਤੁਸੀਂ ਦੱਸੋ ਬਾਈ, ਆਪਦੀ ਜ਼ਬਾਨੀ ਦੱਸੋ, ਵਾਕਈ ਤੁਸੀਂ ਵਧੀਆ ਜ਼ਿੰਦਗੀ ਜਿਉਂਦੇ ਹੋ? ਕੰਮ ਕੋਈ ਬੰਦਾ ਵਿਹਲਾ ਨਹੀਂ ਮਿਲੂਗਾ। ਆਹ ਜਿਹੜੀ ਨੌਜਵਾਨੀ, ਤੁਸੀਂ ਦੱਸੋ ਵੀ ਨੌਜਵਾਨ ਵਿਹਲੇ ਹੋ, ਕੰਮ ਕਰਦੇ ਹੋ?
ਕੰਮ ਲੱਗੇ ਵੀ ਲੱਗੇ, ਕੋਈ ਵਿਹਲਾ ਨਹੀਂ ਸਾਡਾ।
ਸਾਰੇ ਕੰਮ ਕਰਦੇ ਹੋ?
ਮੱਝਾਂ ਰੱਖੀਆਂ ਵਾ, ਗਾਈਆਂ।
ਕੋਈ ਮੱਝਾਂ ਰੱਖੀਆਂ, ਕੋਈ ਗਾਈਆਂ ਰੱਖੀਆਂ ਨੇ, ਕੋਈ ਖੇਤੀ ਕਰਦਾ।
ਉਹ ਹਰ ਪਰਿਵਾਰ ਨੇ ਸਬਜ਼ੀ ਲਾਈ ਵੀ ਆਪਣੇ ਖਾਣ ਜੋਗੀ, ਜੇ ਗੁਆਂਢੀ ਨੂੰ ਵੀ ਦੇਣੀ ਹੋਵੇ ਤਾਂ ਘੱਟ ਨਹੀਂ ਆ, ਉਹ ਹਰ ਬੰਦੇ ਨੇ।
ਹਾਂ,
ਖੁਸ਼ ਰਹਿੰਦੇ ਸਾਰੇ ਹੀ, ਕੋਈ।
ਅੱਛਾ, ਆਹ ਕਮਾਲ ਦੀ ਗੱਲ ਸੁਣੋ, ਸਬਜ਼ੀ ਹਰ ਇੱਕ ਬੰਦੇ ਦੇ ਆ।
ਤੁਸੀਂ ਤੁਸੀਂ ਕਿਸੇ ਦਾ ਖੇਤ ਚੈੱਕ। ਸਬਜ਼ੀ ਆਪਣੀ ਕੋਈ ਮੁੱਲ ਲੈਂਦਾ ਹੀ ਨਹੀਂ ਹੈ ਜੀ।
ਅੱਛਾ, ਪੰਜਾਬ ਵਾਲੇ ਆਪਣੇ ਵਾਲੇ ਪਾਸੇ, ਬਠਿੰਡੇ, ਮਾਨਸਾ, ਪਟਿਆਲੇ ਵਾਲੇ ਪਾਸੇ, ਸੰਗਰੂਰ ਵਾਲੇ ਪਾਸੇ ਆਪਣੇ ਸਬਜ਼ੀ ਹੈ ਨਹੀਂ ਘਰਾਂ 'ਚ। ਸਾਡੀਆਂ ਬੁੜੀਆਂ ਰੇਹੜੀਆਂ ਨੂੰ ਹੱਥ ਮਾਰੀ ਜਾਂਦੀਆਂ ਨੇ ਵੀ ਆਏ ਰੇਹੜੀ ਵਾਲੇ ਸਬਜ਼ੀ ਦੇ ਕੇ ਜਾਈਂ, ਗੋਭੀ ਦੇ ਕੇ ਜਾਈਂ। ਉਹ ਗੋਭੀ ਪਤਾ ਨਹੀਂ ਕਿਹੜਾ ਕਿੰਨਾ ਕੁ ਯੂਰੀਆ ਜਾਰੀਆ ਪਾ ਕੇ, ਜ਼ਹਿਰ ਪਾ ਕੇ ਸਾਨੂੰ ਖਵਾਈ ਜਾਂਦੇ ਆ।
ਅਸੀਂ ਤਾਂ ਸੌਦਾ ਪ੍ਰਧਾਨ ਜੀ ਗੋਭੀ ਉੱਤੇ ਦੇ ਦੇਣੀ, ਹੁਣੇ ਵੱਢ ਕੇ ਰੱਖੀ ਹੋਈ। ਚੱਕੋ ਚੱਕੀ ਗਾਲੇ ਉਹ ਲਿਫਾਫੇ ਕੱਢ ਕੇ ਦੇ ਪ੍ਰਧਾਨ ਜੀ ਨੂੰ ਗੋਭੀ। ਹਰ ਘਰ 'ਚ ਸਾਡਾ ਤੁਹਾਨੂੰ, ਤੁਸੀਂ ਜਿਹਨੂੰ ਮਰਜ਼ੀ ਚੈੱਕ ਕਰ ਲਿਓ, ਲਸਣ ਤਾਂ ਮੁੱਲ ਲੈਂਦਾ ਕੋਈ ਨਹੀਂ।
ਲਸਣ, ਪਿਆਜ਼।
ਪਿਆਜ਼ ਆਪਣੇ
ਲਸਣ ਆਪਣੇ, ਪਿਆਜ਼,
ਲਸਣ, ਗੰਢਾ
ਇੱਧਰ ਪਿਆ ਵਾ ਸਟੋਰ ਤੇ ਦੇ ਦਿੱਤਾ।
ਅੱਛਾ,
ਛੋਟੀ ਮੋਟੀ ਸਬਜ਼ੀ।
ਦੇਖੋ, ਇਹ ਸਭ ਤੋਂ ਖੂਬਸੂਰਤ ਗੱਲ, ਜਿੱਥੇ ਇਹ ਕੰਮ ਕਰਦੇ ਆ, ਕਿਰਤ ਕਰਦੇ ਆ, ਇਹਨਾਂ ਦੀਆਂ ਸਬਜ਼ੀਆਂ, ਦਾਲਾਂ, ਲਸਣ, ਗੰਢੇ, ਹਲਦੀ, ਕੁੱਲ ਚੀਜ਼ ਇਹਨਾਂ ਨੇ ਆਪਣੇ ਘਰਾਂ 'ਚ ਲਾਈ ਵੀ। ਨਾਲੇ ਹੋਰ ਦੇਖੋ, ਜ਼ਮੀਨ ਕਿਸੇ ਕੋਲ ਕਿੱਲਾ, ਕਿਸੇ ਕੋਲ ਡੂਢ ਕਿੱਲਾ, ਕਨਾਲ ਕਨਾਲ ਵੀ ਹੈ।
ਜਿਹਦੇ ਕੋਲ ਚਾਰ ਕਨੈਲ ਹੈ ਜੀ, ਉਹ ਵੀ ਉਹ ਵੀ ਖੁਸ਼ ਹੈ। ਚਾਰ ਕਨੈਲ ਵਾਲਾ ਵੀ ਸਬਜ਼ੀ ਲਾ ਕੇ ਗੁਜ਼ਾਰਾ ਵਧੀਆ ਕਰਦਾ।
ਤੁਸੀਂ ਤੁਹਾਨੂੰ ਅਸੀਂ
ਹੈ
ਹੋਰ ਹੋਰ ਚਾਰ ਕਨਾਲ ਵਾਲਾ ਵੀ ਵਧੀਆ ਗੁਜ਼ਾਰਾ ਕਰਦਾ ਸਬਜ਼ੀ ਲਾ ਕੇ।
ਪ੍ਰਧਾਨ ਜੀ, ਤੁਹਾਨੂੰ ਕਿਸਾਨ ਮੰਡੀ ਚੱਲ ਜਾਓ ਨੰਗਲ, ਤੁਹਾਨੂੰ ਸਾਡੇ ਇਹ ਦੋ ਪਿੰਡਾਂ ਦੇ ਤੀਹ ਦੇ ਕਰੀਬ ਬੰਦੇ ਮਿਲਣੇ ਜਿਹੜੇ ਸਬਜ਼ੀ ਡੇਲੀ ਲੈ ਕੇ ਜਾਂਦੇ, ਔਰ ਹਜ਼ਾਰ ਰੁਪਏ ਦੇ ਘੱਟ ਕੋਈ ਲੈ ਕੇ ਨਹੀਂ ਆਉਂਦਾ।
ਅੱਛਾ, ਹਾਂ, ਅੱਛਾ।
ਬੈਠੀ ਬਣਦੀ ਸਾਡੀ ਸ਼ੁਰੂ ਤੋਂ ਵੀਹ ਅੱਸੀ ਤੋਂ।
ਔਰ ਦੇਖੋ, ਚਾਰ ਚਾਰ ਕਨਾਲਾਂ, ਦੋ ਦੋ ਕਨਾਲਾਂ ਜ਼ਮੀਨ ਹੈ, ਉਹਦੇ 'ਚ ਆਪਣੇ ਜੋਗਰੀ ਸਬਜ਼ੀ ਲਾਉਂਦੇ ਆ, ਕਹਿੰਦੇ ਗੁਆਂਢੀਆਂ ਨੂੰ ਵੀ ਦਿੰਨੇ ਆ।
ਹੈਲੋ ਜੀ, ਤਾਜੀ ਵੱਡੀ ਵੀ ਵੀਡੀਓ ਬਣਾ ਲਿਓ।
ਆ ਗੋਭੀ ਆ ਇਹਨਾਂ ਦੀ, ਆ ਦੇਖ ਲਓ।
ਦੇਖੋ, ਇਦਾਂ ਮਿਲਦੀ ਨਹੀਂ।
ਹਾਂ,
ਸਾਡੇ ਉੱਥੇ ਪਤਾ ਨਹੀਂ ਬੌਰਗੇ ਲੈਂਦੇ ਆ ਠੇਕੇ ਤੇ ਜ਼ਮੀਨ, ਤੇ ਦਸ ਦਸ ਗੱਟੇ ਯੂਰੀਆ ਪਾਉਂਦੇ, ਉਹਦਾ ਬਾਈ ਹੋਰੂ ਕਰਦੇ ਆ।
ਇਹ ਕੋਈ ਮੰਡੀ ਵਾਲੀ ਨਹੀਂ ਹੈ।
ਉਹ ਅੱਜ ਮੈਂ ਗੋਭੀ ਦਾ ਫੁੱਲ ਨਹੀਂ, ਇਹਦੇ ਉੱਤੇ ਤੜਕੇ ਵੇਚਣ ਤੋਂ ਪਹਿਲਾਂ, ਲਿਆਉਣ ਤੋਂ ਪਹਿਲਾਂ ਉੱਤੇ ਯੂਰੀਆ ਭੁੱਕ ਦਿੰਦੇ ਆ, ਜਾਂ ਯੂਰੀਆ ਘੋਲ ਕੇ ਕਿਸੇ ਟੱਬ 'ਚ, ਕਿਸੇ ਬੱਠਲ 'ਚ ਐ ਵਿੱਚ ਦਬੋ ਦਿੰਦੇ ਆ, ਚਿੱਟਾ ਹੋ ਜਾਂਦਾ ਫੁੱਲ। ਤੇ ਸਾਡੇ ਵਾਲੀਆਂ ਬੁੜੀਆਂ ਕਹਿੰਦੀਆਂ ਦਹੀਂ ਚਿੱਟਾ ਹੈ ਫੁੱਲ, ਉਹ ਐ ਨੀ ਬਾ ਜ਼ਹਿਰ ਆ।
ਇਹ ਮਿੱਠਾ ਹੋਣਾ ਜੀ, ਇਹਨੂੰ ਖਾ ਕੇ ਦੇਖੋ ਵਧੀਆ। ਮਿੱਠੀ ਹੋਣੀ ਦੰਦਲ ਵੀ ਮਿੱਠੀ ਇਹਨੂੰ ਵੈਸੇ ਇਹਦੀ ਦੰਦਲ ਵੀ ਮਿੱਠੀ ਹੋਣੀ ਜਿਹੜੀ ਥੱਲੇ ਵਾਲੀ ਆ, ਜਿਹੜਾ ਕਿਆ ਕਹਿੰਦੇ ਆ, ਡੰਡਲ।
ਤੁਸੀਂ ਖਾ ਕੇ ਦੇਖੋ, ਮਿੱਠੀ ਹੋਊਗੀ ਇਹ। ਤੋੜੋ। ਦੇਸੀ ਮੈਂ ਲਈ ਲਾ ਦੇ ਯਾਰ। ਡੰਡਲ।
ਇਹ ਇਹ ਦੇਖੋ, ਆ ਲੈ ਬਾਈ, ਬਿਲਕੁਲ ਸਵਾਦ ਹੀ ਵੱਖਰਾ ਤੇ ਬਿਨਾਂ ਜ਼ਹਿਰ ਤੋਂ ਆ।
ਦੇਸੀ ਦੇਸੀ ਦੇਸੀ
ਹੂੰ
ਇਹਦਾ ਹੀ ਸਵਾਦ ਹੈ ਯਾਰ।
ਗੋਹਾ ਰੂੜੀ ਦਾ, ਰੂੜੀ ਪਾਉਣਾ ਕਦੀ।
ਪੱਕਾ।
ਇਹ ਸੁਨੇਹਾ ਮੇਰਾ ਸਮੁੱਚੇ ਪੰਜਾਬੀਆਂ ਇਹਨਾਂ ਜ਼ਿਲ੍ਹਾ ਰੋਪੜ ਦੇ ਪਿੰਡ ਭੱਟੋ ਤੋਂ ਅਸੀਂ ਵਾਹਨ ਲੈ ਕੇ ਤੁਰੇ ਆ, ਤੇ ਸਾਨੂੰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ ਕਿ ਜ਼ਿਲ੍ਹੇ ਦੇ ਵਿੱਚੋਂ ਪੰਜਾਬੀਓ ਜੇ ਜ- ਬਿਮਾਰੀਆਂ ਤੋਂ ਬਚਣਾ, ਜਵਾਕ ਪੈਦਾ ਹੋਣੋਂ ਹਟ ਗਏ ਸਾਡੇ, ਆਈਵੀਐਫ ਸੈਂਟਰਾਂ 'ਚ ਜਾਣ ਲੱਗੇ, ਟੀਕੇ ਭਰਾਉਣ ਲੱਗੇ ਬੁੜੀਆਂ ਦੇ। ਇਸ ਕਰਕੇ ਇਹ ਸਾਰੀ ਜ਼ਹਿਰ ਕਰਕੇ ਆ। ਸੋ ਇਹ ਸੋਚੋ ਵੀ ਅਸੀਂ ਆ ਆਪਣੇ ਜੋਗਰੀ ਘੱਟੋ ਘੱਟ ਸਬਜ਼ੀਆਂ ਲਾ ਲਈਏ ਆ। ਸਾਡੇ ਦਾ ਉੱਥੇ ਪੰਦਰਾਂ ਵੀਹ ਵੀਹ ਕਿੱਲਿਆਂ ਦੇ ਮਾਲਕ, ਤੀਹ ਤੀਹ ਕਿੱਲਿਆਂ ਦੇ ਮਾਲਕ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ, ਤੇ ਕਿਸੇ ਬੰਦੇ ਦੇ ਘਰੇ ਗੋਭੀ ਦਾ ਫੁੱਲ ਨਹੀਂ ਲੱਗਿਆ ਹੋਣਾ ਇੱਕ ਵੀ। ਸਾਰੇ ਮੁੱਲ ਲਿਆਉਂਦੇ ਆ।
ਯਾਰ ਛੱਤਾਂ ਪਰ ਵੀ ਲਾ ਲੈਂਦੇ ਲੋਕ, ਛੱਤਾਂ ਪਰ ਟੈਂਕੀਆਂ ਪਰ ਗਮਲਿਆਂ 'ਚ ਲਾ ਲੈਂਦੇ, ਗਮਲਿਆਂ 'ਚ।
ਹਾਂਜੀ, ਕਿਵੇਂ?
ਛੱਤਾਂ ਪਰ ਰੱਖ ਲੈਂਦੇ, ਟੈਂਕੀ ਵੱਢ ਕੇ ਛੱਤਾਂ ਪਰ ਵੀ ਲਾਇਆ ਵਾ ਮਾਲ ਜਿਹਨਾਂ ਦੀ ਜ਼ਮੀਨ ਨਹੀਂ ਹੈ।
ਗਮਲੇ ਚ ਲਾ ਲੈਂਦੇ ਸਾਡਾ ਇਹ ਕੋਈ।
ਅੱਛਾ, ਜਿਨ੍ਹਾਂ ਦੇ ਜ਼ਮੀਨ ਨਹੀਂ ਸਭ ਤੇ ਹੀ ਲਾ ਦਿੰਦੇ ਆ।
ਅਸੀਂ ਅਸੀਂ ਤੁਹਾਨੂੰ ਪ੍ਰਤੱਖ ਦੱਸ ਦੇਣਾ, ਇਹ ਦਸ ਤਿੰਨ ਘਰ ਛੱਡ ਕੇ ਲਾਏ ਹੋਏ ਆ। ਅਮਰੂਦ ਚਾਹੀਦੇ, ਉਹ ਮਿਲ ਜੂ ਤੁਹਾਨੂੰ।
ਅੱਛਾ, ਜਾਣੇ ਕੁੱਲ ਚੀਜ਼ ਤੁਸੀਂ ਆਪਣੇ ਹੱਥੀਂ ਤਿਆਰ ਕਰਦੇ ਹੋ, ਫਲਾਂ ਵਾਲੀ ਵੀ, ਸਬਜ਼ੀਆਂ, ਦਾਲਾਂ ਵੀ। ਠੀਕ ਆ ਜੀ, ਧੰਨਵਾਦ, ਆਉਂਦੇ ਵਸਦੇ ਰਹੋ ਤੇ ਬਾਕੀ।